ਲੁਧਿਆਣੇ ਵੈਸਟ ਦੇ ਵਿੱਚ ਆਹ ਕਿੱਟਾਂ ਵੰਡੀਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਭ੍ਰਿਸ਼ਟਾਚਾਰ ਦੀ ਜਿਉਂਦੀ ਜਾਗਦੀ ਤਸਵੀਰਾਂ, ਐਮਪੀ ਸੰਜੀਵ ਅਰੋੜਾ ਹੋਰਾਂ ਦੇ ਨਾਮ ਹੇਠ ਇਹ ਕਿੱਟਾਂ ਜਿਹੜੀਆਂ ਵੰਡੀਆਂ ਜਾ ਰਹੀਆਂ ਨੇ, ਜੋ ਉਹ ਲੁਧਿਆਣਾ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਉਹਦੇ 'ਚ ਜੁਮੈਟਰੀ ਹੈ, ਉਹਦੇ ਵਿੱਚ ਇੱਕ ਅ, ਕਾਪੀ ਹੈ ਤੇ ਇੱਕ ਹੋਰ ਜਿਹੜਾ ਹੈਗਾ ਆ ਉਹ ਕੱਪੜਾ ਆ। ਇਹ ਕਿੱਟਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੰਡੀਆਂ ਜਾ ਰਹੀਆਂ ਨੇ। ਲੁਧਿਆਣਾ ਵੈਸਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਭ੍ਰਿਸ਼ਟਾਚਾਰ ਦੀ ਤਸਵੀਰ ਆ। ਕੀ ਇਹ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਜਿਹੜੀ ਆ ਨਹੀਂ ਹੈ? ਕਿ ਇਹ ਚੋਣ ਜਾਬਤੇ ਦੇ ਅ, ਨਿਯਮਾਂ ਦੀ ਜਿਹੜੀ ਹੈਗੀ ਆ ਉਹ ਉਲੰਘਣਾ ਨਹੀਂ ਆ? ਕਿਉਂਕਿ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਖੁਦ ਇਹ ਕਹਿੰਦੇ ਰਹੇ ਨੇ ਕਿ ਜਦੋਂ ਦੂਸਰੀਆਂ ਪਾਰਟੀਆਂ ਹੁੰਦੀਆਂ ਸੀ ਕਿ ਜੇਕਰ ਇਹਨਾਂ ਦਾ ਵੱਸ ਚੱਲੇ ਤਾਂ ਇਹ ਤਾਸ਼ਾਂ ਦੇ ਉੱਪਰ ਆਪਣੀ ਤਸਵੀਰ ਜਿਹੜੀ ਹੈਗੀ ਆ ਉਹ ਉਲੀਕਣ, ਪਰ ਹੁਣ ਆਪਣੀ ਪਾਰਟੀ ਆਈ ਤਾਂ ਵੈਸਾ ਹੀ ਕੁਛ ਆਪਣਿਆਂ ਦੇ ਵੇਲੇ ਵੀ ਜਿਹੜਾ ਹੈਗਾ ਉਹ ਹੋਣ ਲੱਗਿਆ। ਵੱਡੀ ਗੱਲ ਇਹ ਆ ਕਿ ਜੋ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਨੇ, ਜੋ ਆਪਣੇ ਆਪ ਨੂੰ ਇਹ ਕਹਿੰਦੇ ਨੇ ਕਿ ਅਸੀਂ ਬੇਦਾਗ ਆਂ, ਤਾਂ ਉਹਨਾਂ ਦੇ ਉੱਪਰ ਲੱਗੇ ਦਾਗ ਦੀ ਆਹ ਤਸਵੀਰ ਆ ਇਹ। ਹਾਲਾਂਕਿ ਅੱਜ ਅ, ਇਸ ਤੋਂ ਬਾਅਦ ਜਿਹੜਾ ਹੈਗਾ ਉਹ ਵੀ ਕੀ ਕੁਝ ਹੋਣਾ, ਬੜਾ ਕੁਝ ਹੋਣਾ ਹੈ, ਪਰ ਅੱਜ ਦਾ ਹੁਣ ਅ, ਸਤਾਰਾਂ ਤਰੀਕ ਦਾ ਅੱਠ ਵਜੇ ਦਾ ਸਮਾਂ ਆ। ਅੱਜ ਇਹ ਕਿੱਟਾਂ ਜਿਹੜੀਆਂ ਨੇ ਉਹ ਵੰਡੀਆਂ ਗਈਆਂ ਨੇ। ਸੰਜੀਵ ਅਰੋੜਾ ਦੀ ਤਸਵੀਰ, ਸੰਜੀਵ ਅਰੋੜਾ ਹੋਰਾਂ ਦੇ ਨਾਮ ਦੇ ਹੇਠ ਜਿਹੜੀਆਂ ਨੇ ਇਹ ਕਿੱਟਾਂ ਅੱਜ ਜਿਹੜੀਆਂ ਉਹ ਵੰਡੀਆਂ ਗਈਆਂ ਨੇ। ਤਾਂ ਹੁਣ ਕੀ ਆਮ ਆਦਮੀ ਪਾਰਟੀ ਨੂੰ ਉਹ ਚੀਜ਼ ਨਹੀਂ ਦਿਖਾਈ ਦਿੰਦੀ ਜਿਹੜੇ ਭ੍ਰਿਸ਼ਟਾਚਾਰ ਦੀ ਉਹ ਕਿਸੇ ਵੇਲੇ ਗੱਲ ਕਰਦੇ ਹੁੰਦੇ ਸੀ, ਤਾਂ ਜਿਸ ਭ੍ਰਿਸ਼ਟਾਚਾਰ ਦੀ ਦੁਹਾਈ ਉਹ ਆਪਣੇ ਸਮਿਆਂ ਦੇ ਵਿੱਚ ਅਪ- ਜਿਸ ਵੇਲੇ ਉਹ ਸੱਤਾ ਦੇ ਵਿੱਚ ਨਹੀਂ ਸੀ, ਜਿਸ ਵੇਲੇ ਉਸ ਵੇਲੇ ਉਹ ਦਿਆ ਕਰਦੇ ਸੀ, ਤਾਂ ਕੀ ਹੁਣ ਉਹ ਚੀਜ਼ਾਂ ਆਮ ਆਦਮੀ ਪਾਰਟੀ ਨੂੰ ਦਿਖਾਈ ਨਹੀਂ ਦਿੰਦੀਆਂ? ਕਿਉਂਕਿ ਅੱਜ ਇਹ ਚੀਜ਼ਾਂ ਜਿਹੜੀਆਂ ਨੇ ਖੁਦ ਸੱਤਾ ਦੇ ਵਿੱਚ ਆਉਣ ਦੇ ਲਈ, ਸੱਤਾ ਹਾਸਲ ਕਰਨ ਦੇ ਲਈ ਐਸਾ ਕੁਝ ਜਿਹੜਾ ਹੈਗਾ ਉਹ ਲੁਧਿਆਣਾ ਵੈਸਟ ਦੇ ਵਿੱਚ ਜਿਹੜਾ ਉਹ ਕੀਤਾ ਜਾ ਰਿਹਾ। ਲੁਧਿਆਣਾ ਵੈਸਟ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਸ ਵੇਲੇ ਤੰਜ ਭਗਵੰਤ ਸਿੰਘ ਮਾਨ ਦੂਸਰੀਆਂ ਪਾਰਟੀਆਂ ਤੇ ਕੱਸਦੇ ਸੀ, ਪਰ ਅੱਜ ਜਦ ਖੁਦ ਦੀ ਸੱਤਾ ਆਈ, ਜਦ ਅ, ਖੁਦ ਪਾਵਰ ਦੇ ਵਿੱਚ ਆਏ, ਤਾਂ ਵੈਸਾ ਹੀ ਕੁਝ ਜਿਹੜਾ ਹੈਗਾ ਉਹ ਖੁਦ ਵੀ ਕਰਨ ਲੱਗੇ ਨੇ। ਲੁਧਿਆਣਾ ਵੈਸਟ ਦੇ ਵਿੱਚ ਇੱਕ ਅ, ਜਿਹੜੀ ਇਹ ਤਸਵੀਰ ਆ, ਜਿਉਂਦੀ ਜਾਗਦੀ ਤਸਵੀਰ, ਉਹ ਸਾਡੇ ਹੱਥ ਦੇ ਵਿੱਚ ਆ। ਲੁਧਿਆਣੇ ਵੈਸਟ ਦੀ ਧਰਤੀ ਤੇ, ਲੁਧਿਆਣੇ ਵੈਸਟ ਵੈਸਟ ਦੇ ਵਿੱਚ ਇਸ ਵੇਲੇ ਜਿਹੜੇ ਆ ਉਹ ਅਸੀਂ ਖੜੇ ਆ।